ਹਾਏ ਵੇ ਬੜੇ ਦਿਨਾਂ ਤੋਂ ਵੇਖਾਂ ਤੈਨੂੰ, ਦਿਉਰਾ ਜੀ ਜੀ ਕਰਦਾ ਮੈਨੂੰ। ਬੜੇ ਦਿਨਾਂ ਤੋਂ ਵੇਖਾਂ ਤੈਨੂੰ, ਦਿਉਰਾ ਜੀ ਜੀ ਕਰਦਾ ਮੈਨੂੰ। ਨਾ ਕਰੇ ਕੋਈ ਗੱਲ ਵੇ, ਨਿਤ ਬੈਠ ਸਰਾਣੇ ਮਾਰੇ ਪੱਖੀ ਦੀ, ਆਏ ਮਾਰੇ ਪੱਖੀ ਦੀ ਝੱਲ ਵੇ, ਨਿਤ ਬੈਠ ਸਰਾਣੇ ਮਾਰੇ ਪੱਖੀ ਦੀ ਝੱਲ ਵੇ, ਨਿਤ ਬੈਠ ਸਰਾਣੇ। ਓ ਭਾਬੀ ਨੀ ਦੋਵੇਂ ਹੱਥ ਜੋੜਾਂ, ਹਾਏ ਮੈਂ ਤੇਰੀ ਕਦੇ ਗੱਲ ਨਾ ਮੋੜਾਂ। ਭਾਬੀ ਨੀ ਦੋਵੇਂ ਹੱਥ ਜੋੜਾਂ, ਮੈਂ ਤੇਰੀ ਕਦੇ ਗੱਲ ਨਾ ਮੋੜਾਂ। ਕਰ ਹੀਲਾ ਕੋਈ ਕਰਨੀ, ਜੇ ਛਣ ਛਣ ਹੋ ਜੇ ਦਿਓਰ ਤੇਰੇ ਦੇ। ਓ ਮੈਂ ਕਿਹਾ ਦਿਓਰ ਤੇਰੇ ਦੇ ਘਰ ਨੀ, ਜੇ ਛਣ ਛਣ ਹੋ ਜੇ ਦਿਓਰ ਤੇਰੇ ਦੇ ਘਰ ਨੀ, ਜੇ ਛਣ ਛਣ ਹੋ ਜਾਏ।